ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ Express news net ਦੇ ਨਾਲ। ਮੈਂ ਹਾਂ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਿਤ। ਸਮਾਂ ਕਰੀਬ ਰਾਤ ਦੇ 1:30 ਵੱਜ ਚੁੱਕੇ ਆ। ਇਸ ਵੇਲੇ ਸ਼ਹਿਰ ਧਾਰੀਵਾਲ ਦੀ ਇੱਕ ਵੱਡੀ ਖਬਰ ਆ ਰਹੀ ਹੈ, ਬਹੁਤ ਦੁਖਦਾਈ ਘਟਨਾ ਵਾਪਰੀ ਆ। ਸ਼ਹਿਰ ਦੇ ਮਸ਼ਹੂਰ ਕਾਰੋਬਾਰੀ ਲਾਲ ਜੀ ਟੀਵੀ ਸੈਂਟਰ, ਜਿਹੜਾ ਕਿ ਵਿੱਕੀ ਹੋਣਾਂ ਦਾ ਵਾ, ਜਿਨ੍ਹਾਂ ਦੇ ਮਦਰ ਕੌਂਸਲਰ ਵੀ ਰਹੇ ਆ ਲਾਲ ਜੀ ਟੀਵੀ ਸੈਂਟਰ ਦੇ ਉੱਤੇ, ਜੋ ਕਿ ਉਹਨਾਂ ਦਾ ਗੋਡਾਊਨ ਆ ਭਗਵਾਨ ਪਰਸ਼ੂਰਾਮ ਮੰਦਿਰ ਔਰ ਸ਼ਹਿਰ ਧਾਰੀਵਾਲ ਦੀ ਸ਼ਮਸ਼ਾਨ ਘਾਟ ਦੇ ਕਰੀਬ। ਇੱਥੇ ਇੱਕ ਭਿਆਨਕ ਅੱਗ ਜਿਹੜੀ ਆ ਉਹ ਲੱਗ ਚੁੱਕੀ ਆ। ਫਾਇਰ ਬ੍ਰਿਗੇਡ ਮੌਕੇ ਦੇ ਉੱਤੇ ਪਹੁੰਚੀਆਂ ਵਾ, ਜਿਨ੍ਹਾਂ ਵੱਲੋਂ ਲਗਾਤਾਰ ਪ੍ਰਯਾਸ ਕੀਤਾ ਜਾ ਰਿਹਾ ਵਾ ਇਸ ਭਿਅੰਕਰ ਅੱਗ ਨੂੰ ਬੁਝਾਉਣ ਦਾ। ਤਿੰਨ ਗੱਡੀਆਂ ਇਸ ਵੇਲੇ ਮੌਜੂਦ ਨੇ ਫਾਇਰ ਬ੍ਰਿਗੇਡ ਦੀਆਂ। ਕੈਮਰਾਮੈਨ ਨੂੰ ਮੈਂ ਕਹਾਂਗਾ, ਉਹ ਮੇਰੇ ਨਾਲ 2 ਮਿੰਟ ਦਿਖਾਉਣ ਦੀ ਕੋਸ਼ਿਸ਼ ਕਰੋ ਕਿੱਦਾਂ ਸ਼ਹਿਰ ਦੇ ਲੋਕ ਔਰ ਫਾਇਰ ਬ੍ਰਿਗੇਡ ਦੇ ਜਿਹੜੇ ਕਰਮਚਾਰੀ ਆ, ਉਹ ਲਗਾਤਾਰ ਕੰਮ ਕਰਕੇ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਆ। ਸੋ ਇਹ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ, ਤਿੰਨ ਗੱਡੀਆਂ ਮੌਕੇ ਤੇ ਆਈ ਦੀਆਂ ਨੇ। ਕੋਸ਼ਿਸ਼ ਕਰਦੇ ਆ ਗੋਡਾਊਨ ਦੇ ਨੇੜੇ ਤੁਹਾਨੂੰ ਪਹੁੰਚਾਉਣ ਦੀ ਔਰ ਲਗਾਤਾਰ ਇਹ ਵੱਡੀ ਅਪਡੇਟ ਸ਼ਹਿਰ ਧਾਰੀਵਾਲ, ਗੁਰਦਾਸਪੁਰ ਜ਼ਿਲ੍ਹੇ ਦੇ ਸ਼ਹਿਰ ਧਾਰੀਵਾਲ ਤੋਂ ਤੁਹਾਨੂੰ ਦੇ ਰਹੇ ਆ, ਜਿੱਥੇ ਲਗਾਤਾਰ ਲਾਲ ਜੀ ਟੀਵੀ ਸੈਂਟਰ ਦੇ ਗੋਡਾਊਨ ਵਿੱਚ ਅੱਗ ਲੱਗ ਚੁੱਕੀ ਦੀ ਆ। ਮੇਰੇ ਪਿੱਛੇ ਉਹ ਗੋਡਾਊਨ ਆ ਜਿੱਥੇ ਬਹੁਤ ਭਾਰੀ ਅੱਗ ਲੱਗ ਚੁੱਕੀ ਦੀ ਆ ਔਰ ਅੱਗ ਦੇ ਨਾਲ ਸੜ ਕੇ ਸਾਰਾ ਸਮਾਨ, ਲਗਭਗ ਕਰੋੜਾਂ ਰੁਪਏ ਦਾ ਸਮਾਨ, ਕਿਉਂਕਿ ਇਲੈਕਟ੍ਰੋਨਿਕ ਦਾ ਵੱਡਾ ਸ਼ੋਰੂਮ ਆ ਔਰ ਇਸ ਸ਼ੋਰੂਮ ਦੇ ਵਿੱਚ ਟੀਵੀ, LCD ਦੇ ਇਲਾਵਾ ਬਹੁਤ ਕੀਮਤੀ ਸਮਾਨ ਸੀਗਾ। ਥੋੜ੍ਹਾ ਜਿਹਾ ਕੈਮਰਾਮੈਨ ਨੂੰ ਮੈਂ ਕਹਾਂਗਾ ਗੋਡਾਊਨ ਦਿਖਾਉਣ ਦੀ ਕੋਸ਼ਿਸ਼ ਕਰੋ। ਇਹ ਵਿੱਕੀ ਲਾਲ ਜੀ ਟੀਵੀ ਸੈਂਟਰ ਵਾਲਿਆਂ ਦਾ ਦੂਜਾ ਗੋਡਾਊਨ ਆ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸ਼ਹਿਰ ਦੇ ਆਮ ਲੋਕ ਵੀ ਵਿੱਚ ਮੌਜੂਦ ਨੇ ਔਰ ਆਮ ਲੋਕਾਂ ਵੱਲੋਂ ਵੀ ਜਿਹੜਾ ਵਾ ਇੱਥੇ ਪਹੁੰਚ ਕੇ ਤੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਦੇ ਨਾਲ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸੋ ਹਫੜਾ ਦਫੜੀ ਦਾ ਮਾਹੌਲ ਇੱਕ ਸ਼ਹਿਰ ਧਾਰੀਵਾਲ ਦੇ ਵਿੱਚ ਜਿਹੜਾ ਵਾ ਉਹ ਇਸ ਵੇਲੇ ਬਣਿਆ ਹੋਇਆ ਵਾ। ਲਗਾਤਾਰ ਤੁਸੀਂ ਦੇਖ ਸਕਦੇ ਹੋ, ਸਾਰਾ ਸ਼ਹਿਰ ਹੀ ਜਿਹੜਾ ਵਾ ਅੱਜ ਉਹ ਇੱਥੇ ਪਹੁੰਚ ਚੁੱਕਿਆ ਵਾ। ਲਾਲ ਜੀ ਟੀਵੀ ਸੈਂਟਰ ਸ਼ਹਿਰ ਧਾਰੀਵਾਲ ਦੀ ਇੱਕ ਬੜੀ ਨਾਮੀ ਵੱਡੀ ਫਰਮ ਆ, ਜਿਨ੍ਹਾਂ ਦਾ ਪੁਰਾਣੇ ਬੱਸ ਸਟੈਂਡ ਧਾਰੀਵਾਲ ਦੇ ਵਿੱਚ ਇਲੈਕਟ੍ਰੋਨਿਕ ਸ਼ੋਰੂਮ ਆ। ਇਹਨਾਂ ਦਾ ਇੱਕ ਗੋਡਾਊਨ ਆ ਬਹੁਤ ਵੱਡਾ, ਜੋ ਕਿ ਭਗਵਾਨ ਪਰਸ਼ੂਰਾਮ ਮੰਦਿਰ ਦੇ ਕਰੀਬ ਆ ਔਰ ਇੱਥੇ ਭਿਅੰਕਰ ਅੱਗ ਦੇ ਨਾਲ ਕਰੋੜਾਂ ਰੁਪਏ ਦਾ ਸਮਾਨ ਸੜ ਕੇ ਸੁਆਹ ਹੋ ਚੁੱਕਿਆ ਵਾ। ਸੋ ਲਗਾਤਾਰ ਲਾਲ ਜੀ ਟੀਵੀ ਸੈਂਟਰ ਦੇ ਗੋਡਾਊਨ ਦੇ ਵਿੱਚ ਜੋ ਭਿਆਨਕ ਅੱਗ ਸ਼ਹਿਰ ਧਾਰੀਵਾਲ ਦੇ ਵਿੱਚ ਲੱਗੀ ਆ, ਸਮਾਂ ਰਾਤ ਦਾ ਕਰੀਬ, ਭਾਜੀ ਦੇਖਿਓ ਘੜੀ ਤੇ, 12:45 ਦੇ ਕਰੀਬ ਦਾ ਸਮਾਂ ਹੋ ਚੁੱਕਿਆ ਵਾ ਔਰ ਫਾਇਰ ਬ੍ਰਿਗੇਡ ਦੀਆਂ ਤਿੰਨ ਗੱਡੀਆਂ ਇੱਥੇ ਆਈਆਂ ਹੋਈਆਂ ਨੇ ਔਰ ਬਹੁਤ ਇਹਨਾਂ ਵੱਲੋਂ ਪਿਛਲੇ ਲਗਾਤਾਰ 2-3 ਘੰਟਿਆਂ ਤੋਂ ਮਿਹਨਤ ਕਰਕੇ ਇਸ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਡੇ ਨਾਲ ਫਾਇਰ ਬ੍ਰਿਗੇਡ ਦੇ ਕਰਮਚਾਰੀ ਗੱਲ ਕਰਨ ਲਈ ਮੌਜੂਦ ਨੇ। ਹਾਂਜੀ ਸਰ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸਿਓ।
ਸਰ, ਮੇਰਾ ਨਾਮ ਫਾਇਰਮੈਨ ਅਮਨਦੀਪ ਹੈ ਜੀ ਤੇ ਸਰ, ਅਸੀਂ ਫਾਇਰ ਸਟੇਸ਼ਨ ਗੁਰਦਾਸਪੁਰ ਤੋਂ ਆਏ ਹਾਂ।
ਜੀ ਭਾਜੀ, ਕੀ ਸਮਾਂ ਸੀਗਾ, ਕਿੰਨੇ ਵਜੇ ਤੁਹਾਨੂੰ ਸੂਚਨਾ ਮਿਲਦੀ ਹੈ ਕਿ ਲਾਲ ਜੀ ਟੀਵੀ ਸੈਂਟਰ ਦੇ ਗੋਡਾਊਨ ਨੂੰ ਇੱਥੇ ਅੱਗ ਲੱਗੀ ਹੈ?
ਸਾਨੂੰ 10:52 ਦੇ ਸਰ ਇਨਫੋਰਮੇਸ਼ਨ ਮਿਲੀ ਕਿ ਧਾਰੀਵਾਲ ਅੱਗ ਲੱਗੀ ਹੈ ਇਲੈਕਟ੍ਰੋਨਿਕਸ ਦੇ ਗੋਦਾਮ ਤੇ, ਲਾਲ ਜੀ ਟੈਲੀਵਿਜ਼ਨ ਟੀਵੀ ਗੋਦਾਮ ਤੇ ਅੱਗ ਲੱਗੀ ਹੈ।
ਤੇ ਸਰ, ਕਿੰਨੇ ਕਿੰਨੇ ਮਿੰਟਾਂ ਦੇ ਵਿੱਚ ਤੁਸੀਂ ਇੱਥੇ ਪਹੁੰਚੇ, ਕੁਝ ਯਾਦ ਹੈਗਾ ਤੁਹਾਨੂੰ?
ਸਰ, ਜਿਸ ਦੌਰਾਨ ਕਾਲ ਆਉਂਦੀ ਹੈ ਤੇ ਸਾਡਾ ਐਕਸ਼ਨ ਹੁੰਦਾ, ਤੁਰੰਤ ਨਿਕਲੀ ਜਾਏ।
ਜੀ ਜੀ।
ਹਾਂਜੀ।
ਸਰ, ਕੁੱਲ ਤੁਹਾਡੇ ਕਿੰਨੇ ਫਾਇਰ ਬ੍ਰਿਗੇਡ ਦੇ ਸਾਥੀ, ਕਿਉਂਕਿ ਕਾਫੀ ਅੱਜ ਵੱਡਾ ਤੁਹਾਡੇ ਸਾਥੀ ਵੀ ਨਜ਼ਰ ਆ ਰਹੇ, ਕੁੱਲ ਕਿੰਨੀਆਂ ਟੀਮਾਂ ਤੁਹਾਡੀਆਂ ਇੱਥੇ ਪਹੁੰਚੀਆਂ ਨੇ ਜੀ?
ਸਰ, ਇੱਕ ਗੱਡੀ ਵਿੱਚ ਸਰ ਟੋਟਲ ਪੰਜ ਮੈਂਬਰ ਦਾ ਕਰੂ ਹੁੰਦਾ ਜੀ।
ਜੀ ਜੀ।
ਤੇ ਸਰ, ਸਾਡੇ ਕੋਲ ਟੋਟਲ ਤਿੰਨ ਗੱਡੀਆਂ ਪਹੁੰਚੀਆਂ ਨੇ, ਦੋ ਗੁਰਦਾਸਪੁਰੋਂ ਤੇ ਇੱਕ ਬਟਾਲੇ ਤੋਂ ਆਈ ਹੈ।
ਜੀ।
ਹਾਂਜੀ।
ਕੀ ਮੰਜ਼ਰ ਸੀਗਾ ਜਦੋਂ ਤੁਸੀਂ ਇੱਥੇ ਮੌਕੇ ਤੇ ਪਹੁੰਚਦੇ ਹੋ, ਕਿੰਨੀ ਕੁ ਭਿਅੰਕਰ ਅੱਗ ਲੱਗੀ ਹੋਈ ਸੀਗੀ?
ਸਰ, ਦੇਖਿਆ ਜਾਏ ਤਾਂ ਬਹੁਤ ਭਿਅੰਕਰ ਅੱਗ ਸੀਗੀ ਤੇ ਜਿਹਦੇ ਨਾਲ ਸਾਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪਿਆ।
ਜੀ। ਓਕੇ।
ਹਾਂਜੀ, ਹੀਟ ਹੋਣ ਦੇ ਕਾਰਨ ਸਾਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਬਟ ਜੱਦੋ ਜਹਿਦ ਨਾਲ ਅਸੀਂ ਅੱਗ ਤੇ ਕਾਬੂ ਪਾ ਲਿਆ।
ਜੀ। ਸਰ, ਮੌਜੂਦਾ ਪੋਜੀਸ਼ਨ ਜਿਹੜੀ ਇਸ ਵੇਲੇ ਦੀ ਹੈ, ਉਹ ਕੀ ਹੈਗੀ ਆ? ਕੀ ਅੱਗ ਦੇ ਉੱਤੇ ਪੂਰਾ ਕਾਬੂ ਪਾ ਲਿਆ ਗਿਆ ਦਾ, ਕੀ ਪੂਰਾ ਕੰਟਰੋਲ ਆ?
ਹਾਂਜੀ ਸਰ, ਕਾਬੂ ਪਾ ਲਿਆ ਗਿਆ। ਬਾਕੀ ਸਰ, ਅਸੀਂ ਇੱਥੇ ਪ੍ਰੈਜ਼ੈਂਟ ਹੈਗੇ ਹਾਂ ਜੀ, ਤਾਂ ਕਿ ਅਸੀਂ ਜੋ ਵੀ ਹੈਗੀ ਹੈ ਕਿ ਦੁਬਾਰਾ ਅੱਗ ਨਾ ਲੱਗ ਸਕੇ।
ਜੀ। ਸੋ ਗੱਲਬਾਤ ਲਈ ਧੰਨਵਾਦ। ਫਾਇਰ ਬ੍ਰਿਗੇਡ ਦੇ ਕਰਮਚਾਰੀ ਅੱਗ <clears throat> ਬੁਝਾਉਣ ਦੇ ਬਾਵਜੂਦ ਵੀ ਜਿਹੜਾ ਵਾ ਇੱਥੇ ਮੌਜੂਦ ਨੇ ਔਰ ਉਹਨਾਂ ਵੱਲੋਂ ਕਿਹਾ ਜਾ ਰਿਹਾ ਵਾ ਕਿ ਉਹਨਾਂ ਨੂੰ ਇਸ ਗੱਲ ਦੀ ਸ਼ੰਕਾ ਵਾ ਕਿ ਕਿਤੇ ਦੁਬਾਰਾ ਵੀ ਅੱਗ ਨਾ ਲੱਗ ਜੇ। ਸੋ ਤਿੰਨ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਔਰ ਸਾਰੇ ਹੀ ਕਰਮਚਾਰੀ ਜਿਹੜੇ ਆ, ਤੁਸੀਂ ਦੇਖ ਸਕਦੇ ਹੋ, ਇਹ ਸਾਰੇ ਹੀ ਸਾਡੇ ਜਾਂਬਾਜ਼, ਮੈਂ ਤੇ ਕਹਾਂਗਾ ਸਿਪਾਹੀ ਨੇ ਅੱਜ ਦੇ, ਜਿਨ੍ਹਾਂ ਨੇ ਬਹੁਤ ਭਿਅੰਕਰ ਲੱਗੀ ਅੱਗ ਦੇ ਉੱਤੇ ਜਿਹੜਾ ਵਾ 2-2.5 ਘੰਟੇ ਦੀ ਲਗਾਤਾਰ ਸਖਤ ਮਿਹਨਤ ਦੇ ਨਾਲ ਇਸ ਅੱਗ ਦੇ ਉੱਪਰ ਕਾਬੂ ਪਾਇਆ ਵਾ। ਔਰ ਇਹ ਵੀ ਇਹਨਾਂ ਦਾ ਕਹਿਣਾ ਵਾ ਫਾਇਰ ਬ੍ਰਿਗੇਡ ਦੇ ਵੱਖ-ਵੱਖ ਕਰਮਚਾਰੀਆਂ ਦਾ ਕਿ ਗੋਡਾਊਨ ਦੇ ਵਿੱਚ ਅੱਗ ਇੰਨੀ ਕੁ ਭਿਅੰਕਰ ਸੀਗੀ ਕਿ ਅੰਦਰ ਇਹਨਾਂ ਦੇ ਕੋਲ ਐਂਟਰ ਹੀ ਨਹੀਂ ਹੋਇਆ ਜਾ ਰਿਹਾ। ਸੋ ਤਮਾਮ ਮੁਸ਼ਕਲਾਂ ਦੇ ਨਾਲ ਜਿਹੜਾ ਵਾ ਉਹ ਇਹਨਾਂ ਵੱਲੋਂ ਅੱਗ ਦੇ ਉੱਪਰ ਕਾਬੂ ਪਾ ਲਿਆ ਗਿਆ ਵਾ। ਬਹੁਤ ਇਹ ਮੰਦਭਾਗੀ ਖਬਰ ਆ, ਕਿਉਂਕਿ ਲਾਲ ਜੀ ਟੀਵੀ ਸੈਂਟਰ ਦੀ ਜੇਕਰ ਗੱਲ ਕਰੀਏ, ਵਿੱਕੀ ਔਰ ਉਹਨਾਂ ਦੇ ਪਿਤਾ ਸਮਾਜ ਸੇਵੀ ਦੇ ਤੌਰ ਦੇ ਉੱਤੇ ਵੀ ਜਾਣੇ ਜਾਂਦੇ ਆ ਔਰ ਸਾਲਾਨਾ ਜਿਹੜਾ ਵਾ ਇਸ ਪਰਿਵਾਰ ਵੱਲੋਂ ਗਰੀਬਾਂ ਦੀ, ਜ਼ਰੂਰਤਮੰਦ ਲੋਕਾਂ ਦੀ ਬਹੁਤ ਮਦਦ ਵੀ ਕੀਤੀ ਜਾਂਦੀ ਆ। ਮੈਂ Express news net ਦੇ ਲਈ ਧਾਰੀਵਾਲ ਤੋਂ ਤੁਹਾਡਾ ਆਪਣਾ ਚੀਫ ਰਿਪੋਰਟਰ ਰਜੇਸ਼ ਪੰਡਤ। ਇਸ ਅੱਗ ਦੇ ਨਾਲ ਲੱਗੀ ਹੋਈ ਜੋ ਵੀ ਅਪਡੇਟ ਹੋਏਗੀ, ਸਮੇਂ ਸਿਰ ਤੁਹਾਨੂੰ ਦਿੰਦੇ ਰਵਾਂਗੇ। ਧੰਨਵਾਦ।